ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੁਕੰਦ ਆਯੁਰਵੈਦਿਕ ਦਵਾਖਾਨਾ। ਅੱਜ ਅਸੀਂ ਹਿਰਦੇ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਕਿਸੇ ਕਾਰਨ ਕਰਕੇ, ਕਿਸੇ ਵਜ੍ਹਾ ਕਰਕੇ ਹਿਰਦੇ ਕਮਜ਼ੋਰ ਹੋ ਜਾਂਦਾ ਹੈ ਔਰ ਹਿਰਦੇ ਦੀ ਧੜਕਣਾ, ਦਿਲ ਦੀ ਧੜਕਣਾ ਵੱਧਦੀ ਰਹਿੰਦੀ ਹੈ ਔਰ ਦਿਲ ਕਮਜ਼ੋਰ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਟੈਨਸ਼ਨ ਔਰ ਡਰ ਮਨ 'ਚ ਰੱਖਣਾ ਔਰ ਇਹ ਹਿਰਦੇ ਦੀ ਕਮਜ਼ੋਰੀ ਦੀ ਵਜ੍ਹਾ ਨਾਲ ਹੋ ਜਾਂਦਾ ਹੈ। ਔਰ ਦਿਲ ਦੀ ਕਮਜ਼ੋਰੀ ਹੋਣ ਦਾ ਜੋ ਕਾਰਨ ਹੁੰਦਾ ਹੈ, ਜਿਸ ਤਰ੍ਹਾਂ ਕਿ ਪੌਸ਼ਟਿਕ ਔਰ ਤੀਕਸ਼ਣ ਗਰਮ ਚੀਜ਼ਾਂ ਖਾਣੀਆਂ ਜਾਂ ਫਿਰ ਤੇਜ਼ ਔਸ਼ਧੀ ਦਾ ਪ੍ਰਯੋਗ ਕਰਨਾ, ਇਨ ਕਾਰਨਾਂ ਕਰਕੇ ਵੀ ਦਿਲ ਕਮਜ਼ੋਰ ਹੋ ਜਾਂਦਾ ਹੈ। ਔਰ ਦਿਲ ਕਮਜ਼ੋਰ ਹੋਣ ਦਾ ਕਾਰਨ ਜਿਸ ਤਰ੍ਹਾਂ ਕਿ ਅਤਿਅਧਿਕ ਸ਼ਰਾਬ ਪੀਣੀ ਔਰ ਜ਼ਿਆਦਾਤਰ ਸ਼ਰਾਬ ਪੀਣੀ, ਔਰ ਇਸ 'ਤੇ ਦਿਲ ਦਿਮਾਗ ਕਮਜ਼ੋਰ ਹੋ ਜਾਂਦਾ ਹੈ ਔਰ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ ਔਰ ਨਿੰਦਰਾ ਘੱਟ ਆਉਣ ਲੱਗ ਜਾਂਦੀ ਹੈ ਔਰ ਨਿੰਦਰਾ ਬਹੁਤ ਘੱਟ ਆਉਣ ਲੱਗ ਜਾਂਦੀ ਹੈ। ਜਿਸ ਤਰ੍ਹਾਂ ਕਿ ਥਕਾਵਟ, ਪਰੇਸ਼ਾਨੀ ਔਰ ਧੜਕਣਾ ਵਧਣੀ, ਜਿਸ ਤਰ੍ਹਾਂ ਕਿ ਨਿੰਦਰਾ 'ਚ ਕਮੀ ਆਉਣੀ ਔਰ ਬੇਚੈਨੀ ਹੋਣਾ, ਅਕ ਬਕ ਬਕਣਾ ਔਰ ਹਿਰਦੇ 'ਚ ਜਿਸ ਤਰ੍ਹਾਂ ਕਿ ਹਿੰਸਕ ਭਾਵਨਾਏਂ ਉਤਪੰਨ ਹੋਣਾ, ਇਹ ਜੋ ਰੋਗ ਹੈਗਾ ਹੈ, ਇਹ ਜ਼ਿਆਦਾਤਰ ਸ਼ਰਾਬ ਅਧਿਕ ਪੀਣ ਦੇ ਨਾਲ ਹੋ ਜਾਂਦਾ ਹੈ ਔਰ ਜ਼ਿਆਦਾ ਸ਼ਰਾਬ ਪੀਣ ਦੇ ਨਾਲ ਵੀ ਦਿਲ ਕਮਜ਼ੋਰ ਹੋ ਜਾਂਦਾ ਹੈ ਔਰ ਨਿੰਦਰਾ ਘੱਟ ਆਉਣ ਲੱਗ ਜਾਂਦੀ ਹੈ। ਜਿਸ ਤਰ੍ਹਾਂ ਕਿ ਦਿਲ ਦੀ ਧੜਕਣਾ ਵਧਣਾ ਔਰ ਕਮਜ਼ੋਰੀ ਜਾਂ ਫਿਰ ਕੋਈ ਕੰਮ ਕਰਨਾ ਜਾਂ ਫਿਰ ਦੌੜ ਲਗਾਉਣੀ, ਇਸ 'ਤੇ ਵੀ ਦਿਲ ਦੀ ਧੜਕਣਾ ਵੱਧ ਜਾਂਦੀ ਹੈ। ਔਰ ਜ਼ਿਆਦਾਤਰ ਕਮਜ਼ੋਰੀ ਜਿਸ ਤਰ੍ਹਾਂ ਕਿ ਦਿਮਾਗੀ ਕੰਮ ਕਰਨਾ ਔਰ ਜਿਸ ਤਰ੍ਹਾਂ ਕਿ ਪਰਿਸ਼ਰਮ ਨਾ ਕਰਨਾ ਔਰ ਜਿਸ ਤਰ੍ਹਾਂ ਕਿ ਜ਼ਿਆਦਾ ਬੈਠਕ ਦਾ ਕੰਮ ਕਰਨਾ ਔਰ ਇਸ ਕਾਰਨ ਕਰਕੇ ਵੀ ਇਹ ਜਿਹੜਾ ਸਰੀਰ ਹੈ ਕਮਜ਼ੋਰ ਹੋ ਜਾਂਦਾ ਹੈ। ਔਰ ਹਿਰਦੇ ਕਮਜ਼ੋਰ ਹੋਣ ਦੇ ਬਹੁਤ ਸਾਰੇ ਕਾਰਨ ਹੁੰਦੇ ਹੈ, ਜਿਸ ਤਰ੍ਹਾਂ ਕਿ ਗਰਮੀ ਅਧਿਕ ਵੱਧ ਜਾਂਦੀ ਹੈ, ਇਸ 'ਤੇ ਪਸੀਨਾ ਜ਼ਿਆਦਾ ਆਉਣਾ, ਕਮਜ਼ੋਰੀ, ਧੜਕਣਾ ਵਧਣੀ ਔਰ ਘਬਰਾਹਟ ਪੈਣੀ, ਅੱਖਾਂ ਲਾਲ ਹੋਣੀਆਂ ਜਾਂ ਫਿਰ ਪੇਸ਼ਾਬ ਗੰਧਲਾ ਪੀਲਾ ਔਰ ਚੱਕਰ ਆਉਣੇ ਜਾਂ ਫਿਰ ਖੂਨ ਦੀ ਕਮੀ ਹੋਣੀ, ਪਾਂਡੂ, ਕਾਮਲਾ, ਨਿਰਬਲਤਾ ਆਦਿਕ ਕਮਜ਼ੋਰੀ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਵਾਯੂ ਰੋਗ ਦੀ ਵਜ੍ਹਾ ਨਾਲ ਵਾਯੂ ਰੋਗ ਦੀ ਵਜ੍ਹਾ ਨਾਲ ਵੀ ਦਿਲ ਕਮਜ਼ੋਰ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਦਿਲ ਦੀ ਧੜਕਣਾਂ ਵਧਣਾ, ਕਮਜ਼ੋਰੀ, ਨਿੰਦਰਾ ਨਾ ਆਉਣਾ, ਥਕਾਵਟ ਮਹਿਸੂਸ ਹੋਣਾ, ਘਬਰਾਹਟ ਪੈਣਾ ਔਰ ਬੁਰੇ ਸੁਪਨੇ ਆਉਣੇ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਮਨੁੱਖ ਜਿਹੜੇ ਹੈ ਔਰ ਹਿਰਦੇ ਨੂੰ ਤਾਕਤ ਦੇਣ ਵਾਲੀਆਂ ਦਵਾਈਆਂ ਮਿਲ ਜਾਂਦੀਆਂ ਔਰ ਮਨੁੱਖ ਤੰਦਰੁਸਤ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਪਰਹੇਜ਼, ਸ਼ਰਾਬ ਨਾ ਪੀਣੀ ਔਰ ਸ਼ਰਾਬ ਛੱਡਣ ਦੀ ਦਵਾਈ ਮੁਕੰਦ ਆਯੁਰਵੈਦਿਕ ਦਵਾਖਾਨਾ ਪਿੰਡ ਬਾਜਕ ਤੋਂ ਫਰੀ ਸੇਵਾ 'ਚ ਮਿਲ ਜਾਂਦੀ ਹੈ, ਕਿਉਂਕਿ ਸ਼ਰਾਬ ਛੱਡਣ ਦੇ ਨਾਲ ਹੀ ਮਨੁੱਖ ਤੰਦਰੁਸਤ ਹੁੰਦਾ ਹੈ। ਜਿਸ ਤਰ੍ਹਾਂ ਕਿ ਔਸ਼ਧੀ ਜੜੀ ਬੂਟੀ ਜੋ ਸ਼ਰਾਬ ਛੱਡਣ ਵਾਲੀ ਹੈ ਔਰ ਸ਼ਰਾਬ ਛੱਡਣ ਦੇ ਨਾਲ ਹੀ ਮਨੁੱਖ ਜਿਹੜਾ ਹੈ ਤੰਦਰੁਸਤ ਹੋ ਜਾਂਦਾ ਹੈ ਔਰ ਨੀਂਦ ਆਉਣ ਲੱਗ ਜਾਂਦੀ ਹੈ। ਜਿਸ ਤਰ੍ਹਾਂ ਕਿ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 8559961130, ਮੁਕੰਦ ਆਯੁਰਵੈਦਿਕ ਦਵਾਖਾਨਾ, ਪਿੰਡ ਬਾਜਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।